ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਵੇਲੇ ਦੀ ਅਹਿਮ ਅਪਡੇਟ ਸੁਖਦੇਵ ਸਿੰਘ ਗੋਗਾਮੇੜੀ ਕ+ਤ+ਲ ਮਾਮਲੇ ਦੇ ਨਾਲ ਜੁੜੀ ਹੋਈ ਹੈ, ਜਿਸ ਦੇ ਵਿੱਚ NIA ਦੇ ਵੱਲੋਂ ਬਾਰਾਂ ਗੈਂਗਸਟਰਾਂ ਦੇ ਨਾਂ ਸ਼ਾਮਲ ਕੀਤੇ ਗਏ ਨੇ ਤੇ ਚਾਰਜ ਸ਼ੀਟ ਵੀ ਦਾਇਰ ਕਰ ਦਿੱਤੀ ਗਈ ਹੈ। ਜ਼ਿਕਰ ਖਾਸ ਹੈ ਕਿ ਇਸ ਲਿਸਟ ਦੇ ਵਿੱਚ ਗੈਂਗਸਟਰ ਗੋਲਡੀ ਬਰਾੜ ਦਾ ਨਾਂ ਵੀ ਪਹਿਲੇ ਪੰਨੇ ਦੇ ਉੱਤੇ ਦਰਜ ਹੈ ਤੇ ਗੋਲਡੀ ਬਰਾੜ ਦੇ ਨਾਲ ਹੋਰ ਵੀ ਕਈ ਗੈਂਗਸਟਰਾਂ ਦੇ ਨਾਂ ਸ਼ਾਮਲ ਨੇ। ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਇਸ ਚਾਰਜ ਸ਼ੀਟ ਨੂੰ ਲੈ ਕੇ, ਪਹਿਲਾਂ ਗਿਆਰਾਂ ਜਿਹੜੇ ਵਿਅਕਤੀ ਸਨ, ਦੋਸ਼ੀ ਸਨ, ਮੁਲਜ਼ਮ ਸਨ, ਉਹਨਾਂ ਦਾ ਜਿਹੜਾ ਇੱਕ ਦਾਇਰਾ ਇਸ ਚਾਰਜ ਸ਼ੀਟ ਦੇ ਵਿੱਚ ਰੱਖਿਆ ਗਿਆ ਸੀ, ਉਹਨਾਂ ਦੇ ਨਾਂ ਸ਼ਾਮਲ ਸੀ। ਪਰੰਤੂ ਉਸ ਤੋਂ ਬਾਅਦ ਜਦੋਂ ਇਸ ਦੇ ਵਿੱਚ ਜਾਂਚ ਹੁੰਦੀ ਹੈ, ਉਸ ਤੋਂ ਬਾਅਦ ਅੱਠ ਜਿਹੜੇ ਵਿਅਕਤੀ ਨੇ, ਮੁਲਜ਼ਮ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਤੇ ਚਾਰ ਗੋਲਡੀ ਬਰਾੜ ਸਣੇ ਅਜੇ ਵੀ ਫਰਾਰ ਦੱਸੇ ਜਾ ਰਹੇ ਨੇ। ਜਦੋਂ ਇਹ ਵੱਡਾ ਖੁਲਾਸਾ ਹੋਇਆ ਪੁੱਛਗਿੱਛ ਦੌਰਾਨ ਤਾਂ ਉਦੋਂ ਇਹ ਵੀ ਪਤਾ ਲੱਗਿਆ ਕਿ ਗੋਲਡੀ ਬਰਾੜ ਦੇ ਵੱਲੋਂ ਪਾਕਿਸਤਾਨ ਤੋਂ ਹਥਿਆਰ ਤਸਕਰੀ, ਨਸ਼ਾ ਤਸਕਰੀ ਵਰਗੇ ਜਿਹੜੇ ਕਾਲੇ ਕਾਰੋਬਾਰ ਸੀ ਉਹ ਵੀ ਚਲਾਏ ਜਾ ਰਹੇ ਸਨ, ਜਿਸ ਤੋਂ ਬਾਅਦ ਉਹਨਾਂ ਨੂੰ ਅੱਤਵਾਦੀ ਵੀ ਡਿਕਲੇਅਰ ਕੀਤਾ ਗਿਆ, ਕਿਉਂਕਿ ਭਾਰਤ ਦੇ ਖਿਲਾਫ ਜਿਹੜੀ ਗਤੀਵਿਧੀਆਂ ਕੀਤੀ ਗਈਆਂ ਨੇ, ਹਥਿਆਰ ਤਸਕਰੀ ਕੀਤੀ ਗਈ ਆ, ਨਸ਼ਾ ਤਸਕਰੀ ਕੀਤੀ ਗਈ ਆ, ਉਹਨਾਂ ਮਾਮਲਿਆਂ ਦੇ ਵਿੱਚ ਜਦੋਂ ਗੋਲਡੀ ਬਰਾੜ ਦੀ ਸ਼ਮੂਲੀਅਤ ਹੁੰਦੀ ਆ, ਉਸ ਤੋਂ ਬਾਅਦ ਉਹਨਾਂ ਦੇ ਖਿਲਾਫ ਅੱਤਵਾਦੀ ਜਿਹੜਾ ਸੰਗਠਨ ਦਾ ਕਾਨੂੰਨ ਬਣਾਇਆ ਹੋਇਆ ਉਹ ਲਾਗੂ ਕਰ ਦਿੱਤਾ ਗਿਆ ਹੈ ਤੇ ਗੋਲਡੀ ਬਰਾੜ ਅਜੇ ਵੀ ਫਰਾਰ ਦੱਸਿਆ ਜਾ ਰਿਹਾ ਹੈ। ਤੇ ਸੁਖਦੇਵ ਸਿੰਘ ਗੋਗਾਮੇੜੀ ਕ+ਤ+ਲ ਮਾਮਲੇ ਦੇ ਵਿੱਚ ਗੋਲਡੀ ਬਰਾੜ ਦਾ ਜਿਹੜਾ ਨਾਂ ਸੀ ਉਹ ਪਹਿਲੇ ਪੰਨਿਆਂ ਦੇ ਉੱਤੇ ਸੀ। ਉੱਥੇ ਹੀ ਹੋਰ ਵੀ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਇਸ ਮਾਮਲੇ ਦੇ ਵਿੱਚ, ਕਿਉਂਕਿ ਅੱਠ ਵਿਅਕਤੀ ਅਜੇ ਗ੍ਰਿਫਤਾਰ ਨੇ, ਚਾਰ ਵਿਅਕਤੀ ਅਜੇ ਫਰਾਰ ਨੇ। ਜਦੋਂ ਸਾਰੇ ਮੁਲਜ਼ਮ ਕਾਬੂ ਹੋਣਗੇ, ਉਸ ਤੋਂ ਬਾਅਦ ਜਿਹੜੀ ਸਾਰੀ ਪਲੈਨਿੰਗ ਹੈ ਉਹ ਵੀ ਪਤਾ ਲੱਗੇਗੀ ਕਿ ਕਿਸ ਦੇ ਆਧਾਰ ਦੇ ਉੱਤੇ ਇਹ ਜਿਹੜਾ ਕੰਮ ਹੈ ਕੀਤਾ ਗਿਆ, ਇਹ ਕਤਲ ਕੀਤਾ ਗਿਆ ਤੇ ਇਸ ਦੇ ਪਿੱਛੇ ਜੀ ਜਿਹੜੀ ਖਾਸ ਵਜ੍ਹਾ ਹੈ ਉਹ ਕੀ ਹੈ। ਇਸ ਦੇ ਨਾਲ ਹੀ ਜਿਹੜੀ ਮੁੱਢਲੀ ਪੁੱਛਗਿੱਛ ਹੋਈ ਹੈ ਉਸ ਦੇ ਵਿੱਚ ਗੋਲਡੀ ਬਰਾੜ ਦਾ ਨਾਂ ਹੈ ਜੋ ਉਹ ਮੁੱਢਲੀ ਸੁਰਖੀਆਂ ਦੇ ਵਿੱਚ ਆਇਆ। ਹਾਲਾਂਕਿ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ ਕਿ ਸੁਖਦੇਵ ਸਿੰਘ ਗੋਗਾਮੇੜੀ ਕ+ਤ+ਲ ਮਾਮਲੇ ਦੇ ਵਿੱਚ ਗੋਲਡੀ ਬਰਾੜ ਦੇ ਨਾਲ ਹੋਰ ਕਿਹੜੇ ਗੈਂਗਸਟਰ ਸ਼ਾਮਲ ਸਨ, ਕਿਉਂਕਿ ਗੋਲਡੀ ਬਰਾੜ ਜਦੋਂ ਤੋਂ ਜਿਹੜੀ ਇਹ ਗੈਂਗਸਟਰਵਾਦੀ ਦੁਨੀਆ ਉਸ ਦੇ ਵਿੱਚ ਪੈਰ ਪਾਉਂਦਾ, ਉਸ ਤੋਂ ਬਾਅਦ ਕਈ ਗੈਂਗਸਟਰਾਂ ਦੇ ਨਾਲ ਉਸਦੇ ਲਿੰਕ ਵੀ ਜੁੜਦੇ ਰਹੇ ਨੇ। ਭਾਵੇਂ ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ ਜਾਵੇ, ਭਾਵੇਂ ਹੋਰ ਕਈ ਜਿਹੜੇ ਨਾਮੀ ਗੈਂਗਸਟਰ ਨੇ, ਉਹਨਾਂ ਦੇ ਨਾਲ ਗੋਲਡੀ ਬਰਾੜ ਦਾ ਜ਼ਿਕਰ ਜ਼ਰੂਰ ਹੋਇਆ। ਤੇ ਹੁਣ ਜਦੋਂ ਗ੍ਰਿਫਤਾਰੀਆਂ ਹੋਣਗੀਆਂ, ਕਿਉਂਕਿ ਚਾਰ ਮੁਲਜ਼ਮ ਅਜੇ ਫਰਾਰ ਨੇ, ਉਸ ਤੋਂ ਬਾਅਦ ਹੋਰ ਵੀ ਵੱਡੇ ਖੁਲਾਸੇ ਹੋਣਗੇ। ਤੇ NIA ਦੇ ਵੱਲੋਂ ਜਿਹੜੀ ਚਾਰਜ ਸ਼ੀਟ ਹੈ ਉਹ ਦਾਇਰ ਕਰ ਦਿੱਤੀ ਗਈ ਹੈ। ਬਾਰਾਂ ਵਿਅਕਤੀਆਂ ਦੇ ਖਿਲਾਫ ਅੱਠ ਗ੍ਰਿਫਤਾਰ ਕੀਤੇ ਗਏ ਨੇ, ਚਾਰ ਅਜੇ ਫਰਾਰ ਨੇ।